ਸਤਿ ਸ਼੍ਰੀ ਅਕਾਲ, ਤੁਸੀਂ ਬਣੇ ਹੋ Harf Punjab TV ਦੇ ਨਾਲ। ਇਸ ਵਕਤ ਦੀ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸ਼ੁਭਕਰਨ, ਨੌਜਵਾਨ ਸ਼ੁਭਕਰਨ ਦੀ ਡੈਥ ਤੋਂ ਬਾਅਦ ਹੁਣ ਵੱਡੇ ਖੁਲਾਸੇ ਆ ਰਹੇ ਨੇ ਸਾਹਮਣੇ। ਜੀ ਹਾਂ, ਦੱਸਿਆ ਜਾ ਰਿਹਾ ਸੀ ਕਿ ਸ਼ੁਭਕਰਨ ਦੀ ਮਾਤਾ ਦਾ ਦੇਹਾਂਤ ਹੋਇਆ ਹੋਇਆ ਹੈ, ਪਰ ਸ਼ੁਭਕਰਨ ਦੀ ਮਾਤਾ ਔਰ ਉਸ ਦੀ ਨਾਨੀ ਸਾਹਮਣੇ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਸਾਡੇ ਪੁੱਤ ਦੇ ਨਾਲ ਮਿਲਾਉਣ ਨਹੀਂ ਦਿੱਤਾ ਜਾ ਰਿਹਾ ਔਰ ਸ਼ੁਭਕਰਨ ਦੀ ਨਾਨੀ ਦਾ ਇਹ ਵੀ ਕਹਿਣਾ ਕਿ ਹਾਂ, ਸਾਡਾ ਤਲਾਕ ਹੋ ਗਿਆ ਸੀ, ਪਰ ਸ਼ੁਭਕਰਨ ਆਪਣੀ ਮਾਂ ਦੇ ਨਾਲ ਗੱਲ ਕਰਦਾ ਸੀ, ਸਾਡੇ ਨਾਲ ਜਿਹੜਾ ਰੋਜ਼ ਗੱਲ ਕਰਦਾ ਸੀ, ਮਿਲਣ ਆਉਂਦਾ ਸੀ, ਜਿਸ ਨੂੰ ਲੈ ਕੇ ਹੁਣ ਇਹ ਵੱਡੇ ਖੁਲਾਸੇ ਹੋਏ ਨੇ। ਪਰ ਉੱਥੇ ਹੀ ਸ਼ੁਭਕਰਨ ਦੇ ਪਿਤਾ, ਭੈਣ ਔਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਸ ਦਾ ਤਲਾਕ ਤਾਂ 2007 ਤੋਂ ਹੀ ਹੋ ਗਿਆ ਸੀ। ਉਹ 1 ਸਾਲ ਦੇ ਜਿਹੜੀ ਛੋਟੀ ਬੱਚੀ ਹੈ, 1 ਸਾਲ ਦੀ ਸੀ, ਉਸ ਨੂੰ ਛੱਡ ਕੇ ਚਲੀ ਗਈ ਸੀ। ਹੁਣ ਤਾਂ ਉਸਦੇ ਜਵਾਕ ਵੀ ਨੇ, ਉਹ ਜਾਣ ਬੁੱਝ ਕੇ ਹੁਣ ਸਾਹਮਣੇ ਆਈ ਹੈ। ਦੱਸਦੀ ਕਿ ਨੌਜਵਾਨ ਸ਼ੁਭਕਰਨ ਦੀ ਡੈਥ ਤੋਂ ਬਾਅਦ ਇਹ ਵੱਡਾ ਜਿਹੜਾ ਖੁਲਾਸਾ ਹੋਇਆ ਕਿ ਉਹਨਾਂ ਦੀ ਮਾਤਾ ਸਾਹਮਣੇ ਆਈ ਹੈ। ਸੋ ਮਾਂ ਨੇ ਆਪਣਾ ਜਿਹੜਾ ਗੱਲ ਰੱਖੀ ਹੈ ਤੇ ਨਾਨੀ ਨੇ ਆਪਣੀ ਗੱਲ ਰੱਖੀ ਹੈ। ਰਜਿੰਦਰਾ ਹਸਪੀਟਲ ਦੇ ਵਿੱਚ ਸ਼ੁਭਕਰਨ ਦੀ ਡੈਥ ਬਾਡੀ ਪਈ ਹੈ, ਪਰ ਲਗਾਤਾਰ ਇਸ ਤੇ ਵੱਡੇ ਖੁਲਾਸੇ ਹੋ ਰਹੇ ਨੇ। ਤਾਂ ਹੋ ਸਕਦਾ ਕੋਈ ਚਾਲ ਵੀ ਹੋ ਸਕਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸ਼ੁਭਕਰਨ ਦੀ ਮਾਂ ਦਾ ਚਿਹਰਾ ਤੇ ਨਾਨੀ ਦਾ ਚਿਹਰਾ ਬਹੁਤ ਕੁਝ ਬਿਆਨ ਕਰ ਰਿਹਾ ਹੈ। ਤਾਂ ਉੱਥੇ ਹੀ ਉਸ ਦੀ ਭੈਣ ਔਰ ਉਸ ਦੀ ਜਿਹੜੀ ਸ਼ੁਭਕਰਨ ਦੀ ਛੋਟੀ ਭੈਣ, ਪਿੰਡ ਵਾਸੀ ਤੇ ਉਸ ਦੇ ਪਿਤਾ ਦਾ ਬਿਆਨ ਆਇਆ ਕਿ ਉਸਨੇ ਤਾਂ ਮੁੜ ਕੇ ਸਾਡੇ ਘਰ ਦਾ ਹਾਲ ਨਹੀਂ ਪੁੱਛਿਆ ਸੀ, ਉਹ ਉਸ ਦਾ ਤਾਂ ਤਲਾਕ 2007 ਤੋਂ ਹੋਇਆ ਹੋਇਆ ਹੈ। ਹੋ ਸਕਦਾ ਕਿ ਕੋਈ ਚਾਲ ਵੀ ਹੋ ਸਕਦੀ ਹੈ, ਕਿਉਂਕਿ ਪਰਿਵਾਰ ਅੜਿਆ ਹੋਇਆ ਕਿ ਪਰਚਾ ਦਰਜ ਕੀਤਾ ਜਾਵੇ। ਇਹ ਗੱਲ ਸਭ ਤੋਂ ਵੱਡੀ ਹੈ ਕਿ ਜਿਹੜੇ ਕਾਤਲ ਨੇ, ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ ਖਨੌਰੀ ਬਾਰਡਰ ਤੇ, ਉਹਨਾਂ ਤੇ ਪਰਚਾ ਦਰਜ ਹੋਵੇ, ਹਰਿਆਣਾ ਦੀ ਸਰਕਾਰ ਤੇ ਪਰਚਾ ਦਰਜ ਹੋਵੇ। ਪਰ ਸਰਕਾਰ ਚਾਹੁੰਦੀ ਹੈ ਕਿ ਸ਼ੁਭਕਰਨ ਦਾ ਸੰਸਕਾਰ ਹੋ ਜਾਵੇ, ਪਰ ਜਥੇਬੰਦੀਆਂ ਨੇ ਜਦ ਤੱਕ ਇਹ ਗੱਲ ਕਹੀ ਹੈ ਕਿ ਸ਼ੁਭਕਰਨ ਦਾ ਅਸੀਂ ਸੰਸਕਾਰ ਨਹੀਂ ਕਰਾਂਗੇ ਜਦ ਤੱਕ ਪਰਚਾ ਨਹੀਂ ਹੁੰਦਾ। ਪਰ ਇਹ ਵੱਡਾ ਖੁਲਾਸਾ ਸਾਹਮਣੇ ਆਇਆ ਹੈ ਕਿ ਉਸ ਦੀ ਮਾਂ ਤੇ ਨਾਨੀ ਸਾਹਮਣੇ ਆਏ ਨੇ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ, ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰਨਾ। ਧੰਨਵਾਦ।
ਸੀ ਮੇਰੇ
ਸਾਰਾ ਦਿਨ ਫੋਨ ਲਾਉਂਦੇ ਸੀਗੇ।
ਸਾਰਾ ਕੁਝ ਉਹ ਕਰਦੇ ਸੀ। ਅਸੀਂ ਇੱਕ ਇਹ ਨਸ਼ੇ ਦੇ ਆਦੀ ਸੀ, ਬਲੈਕ ਕਰਦੇ ਸੀ। ਅਸੀਂ ਆਪਦੀ ਧੀ ਉੱਥੋਂ ਉਹ ਕਰਕੇ ਮੈਂ ਵਿਆਹ, ਜਦੋਂ ਇਹਨਾਂ ਦੇ ਸਾਰਾ ਦਿਨ ਪੁਲਿਸ ਆਉਂਦੀ ਸੀ, ਬਲੈਕ ਦਾ ਕੰਮ ਕਰਦੇ ਸੀ। ਮੈਂ ਇਕੱਲੀ ਬੁੜੀ ਸੀ, ਮੈਂ ਆਪਦੀ ਧੀ ਨੂੰ ਛਡਾ ਨਹੀਂ ਸੀ ਸਕਦੀ ਪੁਲਿਸ ਚੋਂ ਜੇ ਫੜੀ ਜਾ ਸਕਦੀ। ਪਰ ਇਹਨਾਂ ਨੇ ਇਹ ਆਪਦੇ ਉਸ ਤੇ ਉਹ ਕਰਨ, ਅਸੀਂ ਆਪਦੀ ਕੁੜੀ ਲੈ ਗਏ, ਸਾਨੂੰ ਕੀ ਵੀ ਕਿਵੇਂ ਕਰੀ ਆਓ ਤੁਸੀਂ।
ਤੁਸੀਂ ਕੀ ਲੱਗਦੇ ਸੀ?
ਮੈਂ ਇਹਦੀ ਮਾਂ ਜੀ ਕੁੜੀ ਦੀ।
ਸ਼ੁਭਕਰਨ?
ਹਾਂਜੀ।
ਲੱਗਦੇ ਹੋ?
ਨਾਨੀ, ਹਾਂਜੀ। ਮੇਰੇ ਕੋਲੇ ਜਾਂਦਾ ਸੀ, ਮਿਲਦਾ ਸੀ। ਇੱਕ ਵਾਰੀ ਰੁੱਸ ਕੇ 10 ਦਿਨ ਲਾ ਕੇ ਵੀ ਆਇਆ, ਫਿਰ ਜਸਵੀਰ ਸਿੰਘ ਉਹਨੂੰ ਲੈ ਕੇ ਆਏ ਮਨਾ ਕੇ ਉੱਥੋਂ।
ਤੁਸੀਂ ਹਸਪਤਾਲ ਆਏ ਹੋ, ਕੀ ਕਰ ਹਸਪਤਾਲ?
ਅਸੀਂ ਉਹਦੀ ਮੂੰਹ ਵੇਖਣ ਆਏ ਆ ਉਹਦੇ ਦੋਤੇ ਦਾ।
ਇੰਨੇ ਲੇਟ ਕਿਵੇਂ ਹੋ ਗਏ ਸਵੇਰੇ?
ਲੇਟ ਤਾਂ ਫਿਰ ਸਵੇਰੇ ਜੀ ਸਾਡੇ ਕੋਲੇ ਕੋਈ ਸਾਧਨ ਨਹੀਂ, ਅਸੀਂ ਤਾਂ ਬੁੜੀਆਂ ਗਈਆਂ।
ਓਕੇ, ਤੇ ਤੁਸੀਂ ਦੋਨੋਂ ਇਕੱਲੇ ਹੀ ਆਏ ਹੋ ਹੁਣ?
ਹਾਂਜੀ।
ਇੰਨੀ ਦੂਰੋਂ?
ਫਿਰ ਕੋਈ ਬੰਦਾ ਹੈ ਨਹੀਂ। ਮੇਰੇ ਇੱਕ ਪੁੱਤ ਹੈ, ਉਹ ਵਿਚਾਰਾ ਜਮਾਂ ਲੂਣਾ, ਹੱਥ ਕੱਟਿਆ ਹੋਇਆ ਉਹਦਾ।
ਕੈਂਸਰ ਦਾ ਮਰੀਜ਼।
ਤੇ ਤੁਸੀਂ ਅੱਜ ਪਟਿਆਲੇ ਰਹਿਣਾ ਜਾਂ ਤੁਸੀਂ ਵਾਪਸ ਜਾਓਗੇ?
ਕੈਂਸਰ ਦਾ ਮਰੀਜ਼ ਹੈ ਉਹਨੂੰ। ਦੇਖਾਂਗੇ ਜੀ।
ਦੇਖਾਂਗੇ ਜੀ, ਜਿਵੇਂ ਟਾਈਮ ਲੱਗੇ।
ਅੱਛਾ, ਤੇ ਹੁਣ ਤੁਸੀਂ ਮਤਲਬ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਹੈ ਵੀ ਤੁਹਾਨੂੰ ਸ਼ੁਭਕਰਨ ਦੀ ਦੇਹ ਦੇ ਦਰਸ਼ਨ ਕਰਵਾਏ ਜਾਣ?
ਹਾਂਜੀ।
ਗੱਲਬਾਤ ਕਿਹਨੇ ਕਿਹਾ ਤੁਹਾਨੂੰ?
ਅਸੀਂ ਆਪ ਹੀ ਆਏ ਹਾਂ ਜੀ।
ਅਸੀਂ ਆਪ ਆਏ ਹਾਂ ਵੀ ਸਾਨੂੰ ਕਿਸੇ ਨੇ ਨਹੀਂ ਕਿਹਾ।
ਮਾਂ ਨੂੰ ਨਹੀਂ ਦਰਸ਼ਨ ਕਰਨ ਦੇਣਗੇ।
ਨਹੀਂ, ਕਿਸੇ ਨੇ ਤੁਹਾਨੂੰ
ਵੀ ਜਿਹਨੇ 9 ਮਹੀਨੇ ਪੇਟ 'ਚ ਰੱਖਿਆ।
ਨਹੀਂ ਜੀ, ਕਿਸੇ ਨੇ ਨਹੀਂ
ਤੁਹਾਡੀ ਸਹਾਇਤਾ ਕੀਤੀ ਇੱਥੇ ਕਿਸੇ ਨੇ ਤੁਹਾਨੂੰ ਵੀ?
ਹਜੇ ਕਿਸੇ ਨੇ ਨਹੀਂ, ਹਜੇ ਕਿਸੇ ਨੇ ਨਹੀਂ।
ਨਾ, ਸਾਡੀ
ਬਸ ਠੀਕ ਹੈ ਜੀ।
ਠੀਕ ਹੈ ਮਾਤਾ, ਠੀਕ।
ਕਿੰਨੇ ਹੀ ਨੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ, ਤੁਸੀਂ ਉਹਨੂੰ ਮਿੱਟੀ ਪਲੀਤ ਸਮਝ ਰਹੇ ਹੋ?
ਨਹੀਂ, ਮੈਂ ਕਹਿੰਦੀ ਵੀ ਚੱਲ ਵਿਚਾਰੇ ਦਾ ਸੰਸਕਾਰ ਹੋ ਜੇ ਟਾਈਮ ਨਾਲ, ਕਾਹ ਤੋਂ ਰੋਲਿਆ ਜਾਂਦਾ।
ਅੱਛਾ, ਤੁਹਾਡੇ ਤੱਕ ਸਰਕਾਰ ਨੇ ਕਦੋਂ ਪਹੁੰਚ ਕੀਤੀ?
ਵੀ ਮੈਂ ਮੋਬਾਈਲ ਤੇ ਵੇਖਿਆ ਸੀ।
ਨਹੀਂ, ਹੁਣ ਤੁਹਾਨੂੰ ਕਿਸੇ ਨੇ
ਨਹੀਂ, ਹੁਣ ਤੁਹਾਨੂੰ ਕਿਸੇ ਨੇ ਬੁਲਾਇਆ ਹੋਵੇ?
ਨਹੀਂ ਜੀ, ਕਿਸੇ ਨੇ ਨਹੀਂ ਬੁਲਾਇਆ ਸੀ, ਆਪ ਦੀ ਆਪ ਆਏ ਹਾਂ ਜੀ।
ਮਾਤਾ ਜੀ, ਕਿਹਦੇ ਨਾਲ ਆਏ ਹੋ ਤੁਸੀਂ ਇੱਥੇ?
ਅਸੀਂ ਗੱਡੀ ਤੇ ਆਏ ਹਾਂ ਜੀ, ਕਿਰਾਏ ਤੇ ਕਰਾ ਕੇ।
ਕਿਹੜੀ ਜਗ੍ਹਾ ਤੇ ਰਹਿੰਦੇ ਹੋ ਜੀ?
ਅਸੀਂ ਮਹਾਰਾਜ ਹਿੰਮਤਪੁਰੇ ਕੋਠੇ ਪੱਤੀ ਕਾਲ।
ਨਹੀਂ, ਜਿਹੜਾ ਉਹਦੇ ਨਾਲ ਉਹਦੀਆਂ ਇੱਕ ਦੋ ਭੈਣਾਂ ਦੱਸਦੇ ਨੇ, ਦੋ ਭੈਣਾਂ ਰਹਿ ਰਹੀਆਂ ਨੇ ਨਾਲ, ਠੀਕ ਹੈ। ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ, ਡਰਾਈਵਿੰਗ ਕਰਦੇ ਨੇ, ਉਹ ਰਹਿੰਦੇ ਨੇ, ਮਤਲਬ ਉਹ ਅਲੱਗ ਰਹਿ ਰਹੇ ਨੇ, ਫਿਰ ਤੁਸੀਂ ਅਲੱਗ ਰਹਿ ਰਹੇ ਹੋ?
ਹਾਂਜੀ, ਮੈਂ ਤਾਂ ਫਿਰ ਅਲੱਗ ਰਹਿਣਾ ਹੀ ਜੀ। ਹੁਣ ਭੈਣ ਇੱਕ ਵਿਆਹੀ ਹੈ ਜੀ।
ਪਿਓ ਡਰਾਈਵਰੀ ਨਹੀਂ ਨਸ਼ੇ ਕਰਦਾ ਸੀ, ਅਸੀਂ ਤਾਂ ਕਰਕੇ ਛੱਡਿਆ ਸੀ।
ਨਹੀਂ, ਦੋ ਭੈਣ ਭਰਾ ਇੱਕ ਮਾਰੇ ਸੀ, ਛੋਟੀ ਭੈਣ ਨਹੀਂ ਜੀ, ਸਾਡੇ ਕੋਲ।
ਤੁਸੀਂ ਇੱਧਰ ਦੇਖ ਕੇ ਇੱਧਰ ਦੇਖੋ ਤੁਸੀਂ ਸਾਹਮਣੇ।
ਇੱਧਰ, ਇੱਧਰ।
ਨਹੀਂ, ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੀ?
ਨਹੀਂ ਜੀ।
ਉਹ ਇਹਦੇ ਨਾਲ ਹੀ ਰਹਿੰਦੀ ਸੀ?
ਹਾਂਜੀ।
ਮਤਲਬ ਇਕੱਠੇ ਭੈਣ ਭਾਈ ਅਲੱਗ ਰਹਿੰਦੇ ਸੀ?
ਆਹ ਜਿਹੜੀ ਦਾਦੀ ਮਰ ਗਈ ਉਹਦੇ ਨਾਲ ਸੀ।
ਮਤਲਬ ਤੁਸੀਂ
13 ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸ਼ਣ ਹੋ ਰਿਹਾ, ਤੁਸੀਂ ਕਿਹਾ ਵੀ 13 ਸਾਲ ਤੋਂ ਅਲੱਗ ਹੋ ਗਿਆ ਮੁੰਡਾ।
ਹਾਂਜੀ।
13 ਸਾਲ।
ਹਾਂਜੀ।
ਉਦੋਂ 13 ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ?
ਹਾਂਜੀ, ਨਾਨਕੀ ਆਉਂਦਾ ਸੀ ਮੇਰੇ ਕੋਲੇ, 10-10 ਦਿਨ ਲੱਗ ਜਾਂਦਾ ਸੀ ਜੀ, ਰਹਿੰਦਾ ਸੀ, ਆਉਂਦਾ ਜੀ।
ਕੁੜੀਆਂ ਵੀ ਲਾਉਂਦੀਆਂ ਸੀ?
ਕੁੜੀ ਵੱਡੀ ਆਉਂਦੀ ਜਾਂਦੀ ਹੈ ਜੀ ਮੇਰੇ ਨਹੀਂ ਜੀ, ਛੋਟੀ ਨਹੀਂ, ਕੁੜੀ ਨਹੀਂ ਆਈ ਵੀਰੇ।
ਛੋਟੀ ਤੁਹਾਡੇ ਨਾਲ ਕੁੜੀ ਆਈ ਹੈ ਕੋਈ ਉਹ?
ਪਰ ਪਿੰਡ ਵਾਲੇ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਹੀ ਨਹੀਂ ਰਿਹਾ
ਹੈਗਾ ਜੀ, ਜਦੋਂ ਮਰਜ਼ੀ ਫੋਨਾਂ ਤੇ ਵੇਖ ਲਓ ਤੁਸੀਂ।
ਠੀਕ ਹੈ। ਛੋਟੀ ਕੁੜੀ ਤੁਹਾਡੇ ਨਾਲ ਕਿਉਂ ਨਹੀਂ ਆਈ, ਵੱਡੀ ਆਉਂਦੀ ਰਹੀ ਹੈ?
ਛੋਟੀ ਨੇ ਆਪਾਂ ਐਵੇਂ ਗੱਪ ਨਹੀਂ ਮਾਰਦੇ, ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ, ਛੋਟੀ ਉਹਨਾਂ ਦੇ ਪ੍ਰਾਈਸਰ 'ਚ ਹੈ ਜੀ, ਵੱਡੀ ਆਪਦੇ ਸਹੁਰੀ ਹੈ।
ਅੱਛਾ, ਜਿਹੜੀ ਇੱਕ ਉਹਦੀ ਭੂਆ ਹੈ, ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਪੁਲਿਸ ਦੇ ਵਿੱਚ ਵੀ ਹੈ, ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਹੈ?
ਹਾਂਜੀ, ਨਹੀਂ ਜੀ।
ਕੋਈ ਨਹੀਂ ਰਹਿੰਦਾ?
ਨਹੀਂ।
ਬਸ ਠੀਕ ਹੈ, ਹੁਣ ਕੀ ਮੰਗ ਹੈ ਸਰਕਾਰ
ਹੁਣ ਤੁਸੀਂ ਕੀ ਜੇ ਲਾਸਟ ਦੱਸ ਦਿਓ ਵੀਰੇ, ਕਰਨ ਕੀ ਆਏ ਹੋ, ਲਾਸਟ ਕੀ ਕਰ ਰਹੇ ਹੋ?
ਹੁਣ ਅਸੀਂ ਮੂੰਹ ਵੇਖਣ ਆਏ ਸੀ ਜੀ ਮੁੰਡੇ ਦਾ।
ਮੂੰਹ ਵੇਖਣ ਆਏ ਬਾਕੀ ਉਹਦੀ ਲਾਸ਼ ਨਾ ਉਹ ਹੋਵੇ, ਉਹਨੂੰ ਸ਼ਹੀਦੀ ਉਹ ਦਿੱਤਾ ਜਾਵੇ, ਉਹਦਾ ਸ਼ਿਸ਼ਕਾਰ ਹੋਵੇ।
ਕੀ ਤੁਸੀਂ ਜਥੇਬੰਦੀਆਂ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ ਉਹਦਾ ਸਮਰਥਨ ਕਰਦੇ ਹੋਗੇ?
ਪਰ
ਨਹੀਂ ਜੀ, ਆਪਾਂ ਕੋਈ ਜਥੇਬੰਦੀ ਨਾਲ ਹੈ ਨਹੀਂ ਜੀ ਐਵੇਂ।
ਅਸੀਂ ਕੋਈ ਮੰਗ ਨਹੀਂ ਪੈਸੇ ਨਾ ਸਾਡੇ
ਨਹੀਂ, ਅਸੀਂ ਕਿਸੇ ਨਾਲ
ਕੀ ਤੁਹਾਨੂੰ ਲੱਗਦਾ ਗਾ ਤੁਹਾਡੇ ਬੇਟੇ ਨੇ ਗਲਤੀ ਕਰੀ ਉੱਥੇ ਜਾ ਕੇ?
ਬਰਾਬਰ ਤੋਲਣ, ਨਾ ਸਾਡਾ ਮੁੰਡਾ ਮੁੜੇ।
ਨਹੀਂ ਜੀ, ਕੋਈ ਗਲਤੀ ਨਹੀਂ ਕਰੀ।
ਨਹੀਂ, ਤੁਹਾਨੂੰ ਲੱਗਦਾ ਹੈਗਾ?
ਨਹੀਂ ਜੀ, ਮੈਂ ਤਾਂ ਕਹਿੰਦੀ ਹਾਂ ਵੀ ਜਾਂਦਾ ਹੀ ਨਾ, ਹੋਰ ਮਾਵਾਂ ਦੇ ਪੁੱਤ ਵੀ ਮੁੜੇ ਆਉਣ ਜਿਹੜੇ ਗਏ ਆ। ਮੇਰਾ ਤਾਂ ਵਿਚਾਰਾ ਜਾਨ ਗਵਾਵਾ ਬੈਠਾ।
ਅੱਛਾ, ਦੂਜੀ ਸ਼ਾਦੀ ਤੋਂ ਤੁਹਾਡੇ ਕਿੰਨੇ ਬੱਚੇ ਨੇ?
ਦੋ ਜੀ।
ਦੋ?
ਹਾਂਜੀ।
ਲੜਕੇ ਲੜਕੀਆਂ?
ਤੁਹਾਡੇ ਉਹ ਹਸਬੈਂਡ?
ਦੋ ਕੁੜੀਆਂ ਜੀ।
ਦੋ ਕੁੜੀਆਂ। ਉਹ ਹਸਬੰਡ ਨਾਲ ਆਏ ਨੇ ਅੱਜ ਤੁਹਾਡੇ?
ਨਹੀਂ।
ਨਹੀਂ ਜੀ, ਉਹ ਤਾਂ ਅਗਲੇ ਕਿਉਂ ਆਉਂਦੇ ਨੇਗੇ?
ਜੀ, ਉਹਨਾਂ ਦਾ ਕੀ ਕਹਿਣਾ ਇਹਦੇ ਬਾਰੇ, ਜਦੋਂ ਤੁਸੀਂ ਉਹਨਾਂ ਨੂੰ ਦੱਸ ਕੇ ਆਏ ਹੋ?
ਉਹਨਾਂ ਨੇ ਸਾਡੇ ਨਾਲ ਗੱਲ ਕਰੀ ਨਹੀਂ ਜੀ ਇਹਨਾਂ ਦੇ ਬੱਚਿਆਂ ਦੀ। ਨਾ ਉਹ ਪੜਨ ਦੇਣ, ਨਾ ਉਹ ਆਉਣ ਇਹਨਾਂ ਦੇ।
ਮੈਂ ਕਰੀ ਨਹੀਂ ਇਹਨਾਂ ਦੀ
ਤੁਸੀਂ ਬੋਲੋ ਜੀ, ਤੁਸੀਂ ਦੱਸੋ।
ਉਹਨਾਂ ਦੀ ਕੋਈ ਗੱਲ ਹੀ ਨਹੀਂ ਸੀ ਜੀ, ਉਹਨਾਂ ਦੇ ਤਾਂ ਨਾ ਹੀ ਜਾਂਦੇ ਆਉਂਦੇ ਸੀਗੇ।
ਤੇ ਤੁਸੀਂ ਵੀ ਇਹਨਾਂ ਦੇ ਨਾਲ ਉੱਥੇ ਸਹੁਰੀ ਰਹਿੰਦੇ ਹੋ ਇਹਨਾਂ ਦੇ?
ਨਹੀਂ ਜੀ, ਇਹ ਮੈਨੂੰ ਲੈ ਕੇ ਆਏ ਸੀ ਕੱਲ ਜਦੋਂ ਪਤਾ
ਨਹੀਂ ਜੀ, ਮੈਂ ਆਪਦੇ ਪਿੰਡ ਰਹਿੰਦੀ ਹਾਂ, ਮੇਰੀ ਧੀ ਹੈ।
ਨਹੀਂ, ਮੈਂ ਕਿਹਾ ਤੁਸੀਂ ਦੱਸ ਰਹੇ ਹੋ ਵੀ ਤੁਹਾਨੂੰ ਇੰਨਾ ਪਤਾ ਇਹਨਾਂ ਦੇ ਬਾਰੇ, ਮੈਂ ਕਿਹਾ ਸ਼ਾਇਦ।
ਲੱਗ ਗਿਆ। ਨਹੀਂ।
ਮੇਰੀ ਧੀ ਹੈ, ਮੈਂ ਉਹ ਕੀਤੀ ਹੈ, ਮੈਂ ਵੀ ਸਿਰੋਂ ਨੰਗੀ ਸੀ, ਮੇਰੇ ਕੋਲੇ ਕੋਈ ਉਹ ਨਹੀਂ ਸੀ।
ਜੀ ਜੀ।
ਮੈਂ ਕੇਸ ਝਗੜਿਆ, ਇਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ। ਇਹ ਤਰੀਕ ਤੇ ਨਹੀਂ ਸੀ ਜਾਂਦੇ। ਸਰਕਾਰ ਨੇ ਮੈਨੂੰ ਇੱਕ ਤਰਫਾ ਲਿਖ ਕੇ ਦੇਤਾ ਵੀ ਤੂੰ ਕਿਉਂ ਖੱਜਲ ਖਵਾਰ ਹੋਈ ਹੈ, ਕੁੜੀ ਨੂੰ ਵਿਆਹ ਦੇ।
ਸ਼ੁਭਕਰਨ ਦੇ ਪਿਤਾ ਜੀ ਨਾਲ ਤੁਹਾਡਾ ਤਲਾਕ ਹੋਇਆ ਹੈ ਜਾਂ ਪੰਚਾਇਤੀ ਤਲਾਕ ਹੋਇਆ ਹੈ ਜਾਂ ਕੋਰਟ ਦੇ ਵਿੱਚ ਹੋਇਆ?
ਉਹਦੇ ਨਾਲ ਨੇ ਤਾਂ ਕੁਛ ਨਹੀਂ ਕੀਤਾ ਜੀ, ਉਹਦਾ
ਨਹੀਂ ਜੀ।
ਇਹਨਾਂ ਨੂੰ ਬੋਲਣ ਦਿਓ ਨਾ ਮਾਤਾ ਜੀ,
ਤਰੀਕ ਤੇ ਨਹੀਂ ਗਿਆ।
ਮਾਤਾ ਜੀ, ਤੁਸੀਂ ਜ਼ਿਆਦਾ ਬੋਲਦੇ ਹੋ, ਪੁੱਛਣਾ ਸੀ ਇਹਨਾਂ ਨੂੰ
ਇਹਨਾਂ ਨੂੰ ਬੋਲਣ ਦਿਓ ਨਾ।
ਉਹਨਾਂ ਨੇ ਤਾਂ ਉਹਨਾਂ ਨੇ ਵਕੀਲ ਸਾਹਿਬ ਨੇ ਜੀ, ਜੱਜ ਨੇ ਇੱਕ ਤਰਫਾ ਕਰਤਾ, ਉਹ ਤਰੀਕਾਂ ਤੇ ਨਹੀਂ ਗਏ ਜੀ।
ਪਲੀਜ਼। ਅੱਛਾ,
ਉਹ ਕਹਿੰਦੇ ਵੀ ਸਾਡੇ ਕਿੰਨਿਓ ਵੀ ਇਹਨੂੰ ਤੁਸੀਂ ਇਹਨਾਂ ਨੂੰ ਕਹਿ।
ਤਲਾਕ ਹੀ ਸਮਝਿਆ ਜਾਂਦਾ ਜੀ ਉਸ ਨੂੰ ਵੀ ਜੇ ਇੱਕ
ਮਤਲਬ ਕੋਰਟ
ਹਾਂ ਵੀਰੇ,
ਤਰਫਾ ਫੈਸਲਾ ਦਾ।
ਨੇ ਤੁਹਾਡੇ ਫੇਵਰ ਦੇ ਵਿੱਚ ਐਕਸ ਪਾਰਟੀ ਡਾਈਵੋਰਸ ਦਿੱਤਾ, ਉਸ ਤੋਂ ਬਾਅਦ ਤੁਸੀਂ ਕਾਨੂੰਨੀ ਤੌਰ ਤੇ ਵਿਆਹ ਦੂਜੇ ਪਾਸੇ ਕਰਵਾ ਲਿਆ।
ਹਾਂ ਹਾਂ ਵੀਰੇ, ਹਾਂ ਵੀਰੇ, ਹਾਂ ਕਰਵਾ ਲਿਆ, ਉਹਨਾਂ ਨੇ ਕਿਹਾ ਸੀ ਵੀਰੇ।
ਠੀਕ ਹੈ ਮਾਤਾ ਜੀ।
ਧੰਨਵਾਦ ਜੀ, ਕਰ ਲਓ ਤੁਸੀਂ।
ਓਕੇ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇੱਕ ਮਿੰਟ ਜੀ, ਇੱਕ ਮਿੰਟ, ਸਾਰਿਆਂ ਨੂੰ ਲੱਗ ਲੈਣ ਦਿਓ ਪਹਿਲਾਂ।
ਇੱਧਰ ਹੀ ਆ ਜਾਓ, ਨਾਲ ਹੀ ਆ ਜਾਓ। ਦਾਦੀ ਜੀ ਕਿੱਥੇ ਨੇ?
ਆਓ ਇੱਧਰ ਆਓ ਆਰਾਮ ਨਾਲ ਜੀ।
ਦਾਦੀ ਜੀ ਉਹਨਾਂ ਨਾਨੀ, ਨਾਨੀ, ਹਾਂਜੀ।
ਤੁਸੀਂ ਕੌਣ ਹੋ ਜੀ?
ਮੈਂ ਮਾਤਾ ਜੀ।
ਮਾਤਾ ਜੀ ਕਿੱਥੇ ਆਵੇ ਮੁੰਡਾ?
ਹਾਂਜੀ।
ਹਾਂਜੀ, ਕੀ ਨਾਮ ਹੈ ਮਾਤਾ ਜੀ?
ਵੀਰਪਾਲ ਕੌਰ ਜੀ।
ਅੱਛਾ ਜੀ, ਇਹ ਕਿੱਥੇ ਰਹਿਣ ਵਾਲਾ ਜੀ?
ਵੀਰਪਾਲ ਕੌਰ ਜੀ।
ਇੱਧਰ ਦੇਖੋ ਸਾਹਮਣੇ, ਇੱਧਰ ਦੇਖ ਕੇ ਗੱਲ ਕਰੋ।
ਇੱਧਰ ਦੇਖ ਕੇ।
ਕਿਵੇਂ ਵੇਖਦੇ ਹੋ ਜੀ, ਕਿਉਂਕਿ ਜਿਸ
ਤੁਸੀਂ ਇੱਥੇ ਆਏ ਹੋ ਜੀ ਹੁਣ, ਕਿਉਂ ਆਏ ਹੋ?
ਹਾਂਜੀ, ਇੱਥੇ ਆਏ ਆ। ਇਹ ਮੇਰਾ ਲੜਕਾ ਹੈਗਾ ਵੀ ਪਰਸੋਂ ਦਾ ਸ਼ੁਭਦੀਪ ਕਰਨ ਖਨੌਰੀ ਬਾਰਡਰ ਤੇ ਉਹ ਹੋ ਗਿਆ ਜੀ,
ਥੋੜਾ ਨੀਚੇ ਕਰੋ।
ਹਾਂਜੀ
ਤੇ ਇਹਨਾਂ ਨੇ ਮੀਡੀਆ ਵਾਲਿਆਂ ਨੂੰ ਕਹਿਤਾ ਵੀ ਮਾਂ ਮਰੀ ਹੋਈ ਹੈ।
ਹਾਂ,
ਹਾਂਜੀ ਹਾਂਜੀ।
ਹਾਂਜੀ, ਮਾਂ ਮੈਂ ਹੈਗੀ ਆ, ਸੱਚਮੁੱਚ ਖੜੀ ਆ ਸਾਹਮਣੇ। ਮੈਂ ਆਪਦੀ ਮਾਂ ਬੇਟੇ ਦਾ ਮੂੰਹ ਵੇਖਣ ਆਈ ਸੀ ਜੀ।
ਨਹੀਂ, ਇਹ ਤਾਂ ਕਾਫੀ ਦੇਰ ਤੋਂ ਤੁਹਾਡੇ ਬਾਰੇ BBC ਤੇ ਵੀ ਇਵਨ ਕੇ ਲਿਖਿਆ ਹੋਇਆ ਸੀ ਕਿ ਮਾਂ ਦੀ ਛੋਟੇ ਹੁੰਦੇ ਡੈਥ ਹੋਈ ਹੋਈ ਹੈ।
ਨਹੀਂ ਜੀ, ਮੈਂ ਜਿਉਂਦੀ ਆ, ਇਹਨਾਂ ਨੇ ਮੈਨੂੰ ਜਾਣ ਕੇ ਮਰੀ ਬਣਾਇਆ ਜੀ ਵੀ ਮੈਂ ਜਿਉਂਦੀ ਖੜੀ ਆ। ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਹੈ ਜੀ, ਮੈਂ ਮਾਂ ਹੈਗੀ ਆ।
ਕਾਰਨ ਕੀ ਸਮਝਦੇ ਹੋ ਇਸ ਚੀਜ਼ ਦਾ, ਇਸ ਤਰੀਕੇ ਨਾਲ ਬਿਆਨ ਦਾ?
ਤੁਹਾਡਾ ਸਕਾ?
ਇਹ ਬਿਆਨ ਆਏ ਸੀ ਜੀ, ਇਹ ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ, ਇਹ ਆਪ ਬਲੈਕ ਕਰਦੇ ਸੀ ਜੀ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀ ਇਹਨਾਂ ਨੇ ਮੇਰੀ ਨਾ ਸੁਣੀ, ਮੈਂ ਬਾਗੀ ਸੀ ਜੀ ਛੱਡ ਕੇ। ਤੇ ਮੁੜ ਕੇ ਮੁੰਡਾ, ਵੱਡੀ ਕੁੜੀ ਮੇਰੇ ਨਾਲ ਫੋਨ ਤੇ ਸੰਪਰਕ ਕਰਦੇ ਆ ਜੀ। ਮੁੰਡਾ ਜਿੱਦੇ ਦਿੱਲੀ ਗਿਆ ਉਹਦੇ ਵੀ ਫੋਨ ਇਹਨੇ ਕਰਕੇ ਗਿਆ ਵੀ ਮੈਂ ਤਾਂ ਜਾਣਾ। ਮੈਂ ਉਹਨੂੰ ਕਿਹਾ ਸੀ ਪੁੱਤ ਨਾ ਜਾ, ਉਹ ਨਹੀਂ ਰੁਕਿਆ ਜੀ।
ਤੁਹਾਡੇ ਨਾਲ ਰਹਿੰਦਾ ਸੀਗਾ ਜੀ ਇਹ?
ਨਹੀਂ ਜੀ, ਨਾਲ ਨਹੀਂ ਸੀ, ਪਾਸੇ ਰਹਿੰਦਾ ਸੀ ਜੀ।
ਕਿੰਨੇ ਟਾਈਮ ਤੋਂ ਤੁਸੀਂ ਅਲੱਗ ਰਹਿ ਰਹੇ ਹੋ?
12-13 ਸਾਲ ਤੋਂ ਅਲੱਗ ਰਹਿ ਰਹੇ ਹਾਂ ਜੀ।
ਤੇ ਅੱਜ ਤੁਸੀਂ ਕਿਵੇਂ ਆਏ ਹੋ ਜੀ ਉਰੇ ਕੀ ਕਰਨ ਵਾਸਤੇ?
ਤੁਸੀਂ ਪਾਲਣ ਪੋਸ਼ਣ ਤੇ ਨਹੀਂ ਕੀਤਾ ਜੀ ਜਦ ਕਰਨ ਦਾ?
ਅੱਜ ਸਾਨੂੰ ਹੁਣ ਫੋਨਾਂ ਤੇ ਜਾ ਰਿਹਾ।
ਅੱਜ ਸਾਨੂੰ ਜਦੋਂ ਅਸੀਂ ਐਂ ਸੁਣਿਆ, ਫਿਰ ਮੈਂ ਭੱਜੀ ਵੀ ਮੈਂ ਮਰੀ ਨਹੀਂ ਜੀ, ਜਿਉਂਦੀ ਆ।
ਨਹੀਂ, ਪਰਸੋਂ ਦੀ ਗੱਲ ਚੱਲ ਰਹੀ, ਅੱਜ
ਨਹੀਂ, ਤੁਸੀਂ ਉਹਦਾ
ਨਹੀਂ, ਤਿੰਨ ਤਿੰਨ ਦਿਨ ਅੱਜ
ਹੀ ਕਿਉਂ ਨਿਕਲ ਕੇ ਆਏ ਹੋ?
ਅੱਜ ਐ ਨਿਕਲਿਆ ਜੀ, ਪਰਸੋਂ ਜਿਹੜਾ ਰਾਤ ਨੇ ਬਿਆਨ ਹੋਇਆ ਸੀ, ਪੱਤਰਕਾਰ ਦਾ ਨਾਂ ਭੁੱਲ ਗਈ ਜੀ, ਉਹਨੂੰ ਮੈਂ ਪਰਸੋਂ ਰਾਤ ਹੀ ਫੋਨ ਲਾਈ ਜਾਂਦੀ, ਉਹਨੇ ਮੇਰਾ ਫੋਨ ਨਹੀਂ ਚੱਕ ਰਿਹਾ।
ਤੁਸੀਂ ਪਾਲਣ ਪੋਸ਼ਣ ਕੀਤਾ
ਤੁਹਾਨੂੰ
ਨਹੀਂ, ਪਰ ਤੁਹਾਨੂੰ ਤਾਂ
ਜੀ ਮੁੰਡੇ ਦਾ?
ਪੱਤਰਕਾਰ ਦਾ
ਪਤਾ ਲੱਗ ਗਿਆ ਹੋਣਾ ਨਾ ਵੀ ਇਸ ਤਰੀਕੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ, ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਪਹੁੰਚੇ ਉਰੇ?
ਹਾਂਜੀ,
ਪਹਿਲੇ ਦਿਨ ਹੀ ਲੱਗੇ ਤੁਹਾਨੂੰ ਤਾਂ ਪਤਾ।
ਪਹਿਲਾਂ ਜੀ ਇਹ ਪ੍ਰੈਸ਼ਰ 'ਚ ਸੀ।
ਪ੍ਰੈਸ਼ਰ 'ਚ ਸੀ ਮੈਂ ਜੀ ਇੱਥੋਂ ਹੋਰ।
ਨਹੀਂ, ਤੁਸੀਂ ਪਾਲਣ ਪੋਸ਼ਣ ਕੀਤਾ ਜੀ ਮੁੰਡੇ
ਕਿਹਦਾ ਪ੍ਰੈਸ਼ਰ ਸੀ ਜੀ?
ਇਹਦੇ ਸਹੁਰਿਆਂ
ਦਾ?
ਹੈ ਜੀ।
ਦਾ ਸੀਗਾ ਜੀ।
ਕਿੰਨੇ ਟਾਈਮ ਤੱਕ ਪਾਲਣ ਪੋਸ਼ਣ ਕੀਤਾ ਮੁੰਡੇ ਦਾ?
ਇਹਨਾਂ ਦਾ ਮੈਂ 8-9 ਸਾਲ ਪਹਿਲਾਂ 9 ਮਹੀਨੇ ਦਾ ਮੈਂ ਢਿੱਡ 'ਚ ਹੀ ਰੱਖਿਆ ਵੀਰੇ ਇਹ। ਉਸ ਤੋਂ ਬਾਅਦ ਫਿਰ ਸਕੂਲ ਵੀ ਲੱਗਿਆ, ਪੱਖੋਂ ਪੜ੍ਹਨ ਲੱਗਿਆ।
ਤੇ ਹੁਣ ਉਸ ਦਾ ਪਾਲਣ ਪੋਸ਼ਣ ਕੌਣ ਕਰ ਰਿਹਾ ਸੀਗਾ?
ਇਹਦੇ ਜਿਹੜਾ ਪਾਲਣ ਪੋਸ਼ਣ ਕਰਦੇ ਸੀ ਦਾਦਾ ਤੇ ਦਾਦੀ ਸੀ, ਉਹ ਮਰ ਗਏ ਸੀ, ਮਰ ਚੁੱਕੇ
ਉਹ ਦਾਦੀ ਸੀ, ਮਰ ਗਈ ਜੀ।
ਨਹੀਂ, ਇਹ ਵੀ ਚਰਚਾ ਸੀ, ਕਹਿੰਦੇ ਉਹਨਾਂ ਦੇ ਪਿਤਾ ਨੇ ਦੂਜਾ ਵਿਆਹ ਕਰਾ ਲਿਆ ਸੀ।
ਸੀ। ਨਹੀਂ ਜੀ, ਨਹੀਂ ਕਰਾਇਆ, ਉਹਨਾਂ ਦਾ ਪਿਤਾ ਹੈ ਨਹੀਂ ਦੂਜੇ ਵਿਆਹ ਵਾਲਾ ਜੀ।
ਤੇ ਤੁਸੀਂ ਇੰਨੀ ਦੇਰ ਕਿੱਥੇ ਰਹਿੰਦੇ ਰਹੇ?
ਇੰਨੀ ਦੇਰ ਜੀ।
ਪਹਿਲਾਂ 4 ਸਾਲ ਸਾਡੇ ਕੋਲੇ ਰਹੇ, ਉਸ ਤੋਂ ਬਾਅਦ ਅਸੀਂ ਇਹਦਾ ਵਿਆਹ ਤੇ
ਕਰ ਲਿਓ।
ਨਹੀਂ, ਉਹਨਾਂ ਨੂੰ ਪੁੱਛਣ ਦਿਓ ਜਰਾ।
ਹਾਂਜੀ, ਵਿਆਹ ਫਿਰ ਦੂਜਾ ਕਰਾ ਲਿਆ ਜੀ?
ਹਾਂ ਜੀ, ਮੇਰਾ ਵਿਆਹ ਦੂਜਾ ਕਰਤਾ ਜੀ।
ਇਹਨਾਂ ਨੇ ਸਾਡੇ ਨਾਲ
ਉੱਥੋਂ ਵੀ ਹੈਗੇ ਤੁਹਾਨੂੰ ਬੱਚੇ?
ਹਾਂਜੀ, ਹੈਗੇ ਆ ਜੀ।
ਕਿੰਨੇ ਬੱਚੇ ਨੇ ਜੀ ਤੁਹਾਨੂੰ?
ਦੋ ਗੁੜੀਆ ਜੀ।
ਮਤਲਬ ਦੋ ਗੁੱਡੀਆਂ ਜਿਹੜੀਆਂ ਨੇ, ਇੱਕ ਮੈਰਿਡ ਵੀ ਹੈ ਲੜਕੀ?
ਨਹੀਂ ਜੀ, ਮੇਰੀਆਂ ਦੋਨੇ ਹੀ ਇੱਥੇ ਆ, ਜਿਹੜੀਆਂ ਦੋਨੇ ਛੋਟੀਆਂ। ਉਹ ਇੱਕ ਵਿਆਹੀ ਹੋਈ ਆ ਜੀ, ਇੱਕ ਕੁਮਾਰੀ ਆ ਜੀ।
ਸ਼ੁਭਕਰਨ ਕਿੰਨੇ ਚਿਰ ਤੋਂ ਤੁਹਾਡੇ ਨਾਲ ਨਹੀਂ ਰਹਿੰਦਾ ਸੀਗਾ?
ਇਹ 12-13 ਸਾਲ ਤੋਂ ਨਹੀਂ ਸੀ ਰਹਿੰਦਾ ਜੀ।
ਇਹ ਕਿੱਥੇ ਰਹਿੰਦਾ ਸੀਗਾ?
ਇਹ ਆਪਦੇ ਪਿੰਡ ਹੀ ਰਹਿੰਦਾ ਸੀ, ਕਿਤੇ ਵਗ ਗਿਆ, ਕਿਤੇ ਪਿੰਡ ਆ ਗਿਆ, ਕਿਤੇ ਪਿੰਡ ਰਹੇ।
ਤੇ ਤੁਸੀਂ ਕਿੱਥੇ ਰਹਿੰਦੇ ਸੀ ਏਰੀਆ?
ਮੈਂ ਵਿਆਹੀ ਵੀ ਆ ਜੀ, ਆਪਦੇ ਸਹੁਰੀ ਰਹਿੰਦੀ ਸੀ।
ਹੁਣ
ਨਾਲੇ ਤੁਸੀਂ ਕਹਿੰਦੇ ਵੀ ਤੁਹਾਡੀ ਰੀਮੈਰਿਜ ਹੋਈ ਨਹੀਂ।
ਪਰਸੋਂ ਜਦੋਂ ਹੋਈ ਵੀ ਆ ਜੀ।
ਅੱਛਾ, ਦੁਬਾਰਾ ਮੈਰਿਜ ਤੁਸੀਂ ਕਰਵਾ ਲਈ?
ਹਾਂਜੀ। ਹਾਂਜੀ।
ਜੀ।
ਹੁਣ ਤੁਸੀਂ ਮਾਂ ਹੋਣ ਦੇ ਨਾਤੇ ਕੀ ਚਾਹੁੰਦੇ ਹੋ ਜੀ?
ਮੈਂ ਮਾਂ ਨਾਲ ਦਾ ਐਂ ਚਾਹੁੰਦੀ ਹਾਂ ਜੀ ਵੀ ਜੋ ਮੈਨੂੰ ਮਾਰੀ ਚਾਹੁੰਦਾ ਹੈ ਵੀ ਉਹ ਮੈਂ ਮਰੀ ਨਹੀਂ, ਮੈਂ ਸੱਚਮੁੱਚ ਸਾਹਮਣੇ ਖੜੀ ਹਾਂ ਜੀ।
ਨਹੀਂ, ਤੁਸੀਂ ਆਪਣੀ ਮਰੀ ਦਾ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ ਜਾਂ ਤੁਹਾਨੂੰ ਆਪਦੇ ਮੁੰਡੇ ਦੀ?
ਮੁੰਡੇ ਦਾ ਵੀ ਹੋਇਆ ਜੀ, ਮੁੰਡੇ ਦੀ ਮਿੱਟੀ ਪਲੀਤ ਕਰਦੇ ਆ ਵਿਚਾਰੇ ਦੀ, ਉਹਦਾ ਸੰਸਕਾਰ ਹੋ ਜੇ, ਕੀ ਫਾਇਦਾ ਹੈ ਮੈਂ ਉਹਨੂੰ ਰੋਲੇ ਦਾ।
ਤੇ ਤੁਸੀਂ ਕੋਈ ਕਾਰਵਾਈ ਦੀ ਮੰਗ ਕਰਦੇ ਹੋ ਕਿ ਨਹੀਂ?
ਨਹੀਂ ਜੀ, ਮੈਂ ਹੁਣ ਕਾਸੇ ਦੀ ਮੰਗ ਨਹੀਂ ਕਰਦੀ, ਕੋਰ ਕਾਈ ਵਾਰ ਨਹੀਂ ਮੰਗ ਕਰਦੀ।
ਉਹ ਕਹਿੰਦੇ ਨੇ ਸਾਡੀਆਂ ਮੰਗਾਂ ਜਦ ਤੱਕ ਪੂਰੀਆਂ ਨਹੀਂ ਹੁੰਦੀਆਂ, ਅਸੀਂ ਨਾ ਸੰਸਕਾਰ ਹੋਣ ਦੀ ਨਾ।
ਨਹੀਂ ਜੀ, ਮੇਰੇ ਕਿੰਨੀਆਂ ਕੋਈ ਕਾਰਵਾਈ ਦੀ ਮੰਗ ਨਹੀਂ।
ਉਹਦੇ ਚਾਚੇ ਨੇ ਜੋ ਲਿਖ ਕੇ ਦਿੱਤਾ, ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ, ਹੁਣ ਉਹਦਾ ਪਾਲਣ ਪੋਸ਼ਣ ਉਹ ਕਰ ਰਹੇ ਨੇ ਤਾਂ ਜ਼ਿੰਮੇਵਾਰ ਤੇ ਉਹੀ ਨੇ ਨਾ ਉਹਦੇ?
ਹਾਂਜੀ, ਉਹੀ ਸੀ।
ਤੁਸੀਂ ਤੇ ਛੱਡ ਕੇ ਚਲੇ ਗਏ ਉਹਨੂੰ।
ਨਹੀਂ ਜੀ, ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਇਹ, ਮੇਰੇ ਨਾਲ ਫੋਨ ਤੇ ਹੈਗਾ ਸੀ ਜੀ, ਫੋਨ ਰੋਜ਼ ਲਾਉਂਦਾ ਸੀ ਮੈਨੂੰ।
ਜਦੋਂ ਇਹਨੂੰ ਘਰੇ ਨਹੀਂ ਵੜਨ ਦੇ ਰਹੇ।
ਮੇਰੇ ਨਾਲ ਵੀ।
ਤੁਸੀਂ ਹੁਣ ਐਜ਼ ਏ ਮਦਰ ਇੱਥੇ ਆਏ ਹੋ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀਤ ਹੋ ਰਹੀ ਹੈ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਆਏ ਹੋ?
ਨਹੀਂ ਜੀ, ਮੈਂ ਤਾਂ ਉਹਦੀ ਮਾਤਾ ਹਾਂ, ਉਹਨੂੰ
ਮੈਂ ਉਹੀ ਗੱਲ ਕਹਿ ਰਿਹਾ
ਕੀ ਸੋਚਦਾ, ਤੁਹਾਡਾ ਬੇਟਾ ਇੱਕ ਸ਼ਹੀਦ ਵਾਂਗੂ ਹੋਇਆ ਹੈਗਾ, ਗੋਲੀ ਲੱਗੀ ਹੈਗੀ ਉਹਦੇ ਤੇ ਉਸ ਤੋਂ ਬਾਅਦ ਚ ਤੁਸੀਂ।
ਪਹਿਲੀ ਗੱਲ ਤਾਂ ਮੇਰੀ ਮਾਤਾ ਨੂੰ 17 ਸਾਲ ਹੋ ਗਏ ਗਈ। ਪਹਿਲਾਂ ਤਾਂ ਉਹਨੂੰ ਸੋਚਣਾ ਚਾਹੀਦਾ ਜੋ ਛੋਟੇ ਛੋਟਿਆਂ ਨੂੰ ਛੱਡ ਗਈ, ਹੁਣ ਉਹਦਾ ਹੱਕ ਹੀ ਨਹੀਂ ਬਣਦਾ ਸਾਡੇ ਚ ਆਉਣ ਦਾ। ਹੀ ਨਹੀਂ ਮੰਨਦੇ, ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ।
ਅੱਛਾ, ਉਹ ਕਹਿ ਰਹੇ ਵੀ
ਹੁਣ ਤਾਂ ਕੁਛ ਕਹਿ ਲਏ ਉਹ, ਉਦੋਂ ਸੋਚਣਾ ਚਾਹੀਦਾ ਸੀ ਜਦੋਂ ਛੱਡ ਕੇ ਗਈ ਹੈ।
2 ਸਾਲ ਦਾ ਮੁੰਡਾ ਸੀ ਉਦੋਂ।
ਮੈਨੂੰ ਤਾਂ ਉਹਨੇ ਦੇਖਿਆ ਹੀ ਨਹੀਂ, ਪਾਲਿਆ ਹੀ ਨਹੀਂ। ਹੁਣ ਉਹ ਐਂ ਕਹਿੰਦੀ ਆ ਵੀ ਮੇਰੇ ਜਵਾਕ ਆ, ਉਦੋਂ ਉਹਨੂੰ ਦਿਖੇ ਨਹੀਂ ਵੀ ਅਸੀਂ ਜਵਾਕ ਆ ਉਹਦੇ ਜੋ ਛੱਡ ਕੇ ਗਈ ਆ। ਮੇਰੀ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ।
ਨਹੀਂ ਸ਼ੁਕਰ
ਨਹੀਂ ਹੁੰਦੀ ਸੀ, ਨਹੀਂ ਹੁੰਦੀ ਸੀ।
ਤੇ ਤੁਸੀਂ ਹੁਣ
ਫੋਨ ਲਾਇਆ ਸੀ।
ਸਾਡੇ ਵੱਲੋਂ ਤਾਂ ਉਹ ਮਰੀ ਵੀ ਐ, ਸਾਡੇ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ। ਮੇਰਾ ਭਰਾ ਸੀ, ਅਸੀਂ ਜਥੇਬੰਦੀ ਦੇ ਨਾਲ ਆ, ਜਿਵੇਂ ਕਰਨਗੇ ਅਸੀਂ ਉਵੇਂ ਕਰਾਂਗੇ। ਕੋਈ ਕੁਛ ਕਹੀ ਜਾਵੇ, ਉਹ ਸਭ ਕੁਝ ਝੂਠ ਬੋਲ ਰਹੀ ਹੈ। ਅਸੀਂ ਤਾਂ ਜਥੇਬੰਦੀ ਨੂੰ ਬੇਨਤੀ ਕਰਦੇ ਆ ਵੀ ਉਹਨੂੰ ਇਨਸਾਫ ਦਿਵਾਇਆ ਜਾਵੇ।
ਉਹਨਾਂ ਦੇ ਹਸਬੰਡ ਤੋਂ ਲੈ ਲਓ।
ਕੀ ਨਾਂ ਤੁਹਾਡਾ?
ਚਰਨਜੀਤ।
ਚਰਨਜੀਤ, ਜਿਹੜੀ ਤੁਹਾਡੀ ਘਰ ਵਾਲੀ ਦੱਸ ਰਹੇ ਕਿ ਮੈਂ ਚਰਨਜੀਤ ਦੀ ਵਾਈਫ ਆ ਤੇ ਮੇਰਾ 13 ਸਾਲ ਪਹਿਲਾਂ ਉਹਦੇ ਨਾਲ ਤਲਾਕ ਹੋਇਆ ਸੀ।
ਨਹੀਂ, ਇਹ ਝੂਠ ਹੈ, 17 ਸਾਲ ਹੀ ਹੋਏ।
ਕਦੇ ਤੁਹਾਨੂੰ ਮਿਲੀ ਹੈ ਉਹ?
ਨਾ ਜੀ, ਮੁੜ ਕੇ ਆਈ ਨਹੀਂ।
ਕਿੰਨਾ ਟਾਈਮ ਹੋਇਆ ਤਲਾਕ ਹੋਏ?
17।
ਪਿੰਡੋਂ
ਉਦੋਂ ਤੇ ਜਦੋਂ ਦਾ ਤਲਾਕ ਹੋਇਆ ਜੀ।
ਬਠਿੰਡੇ ਹੋਇਆ।
ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਵੀ ਕੀ ਤੁਹਾਡੇ ਜਿਹੜਾ ਵਾਲੀ ਵਾਰਸ ਕੌਣ ਹੈਗਾ ਤੁਹਾਡੇ ਸ਼ੁਭਮਨ ਦਾ, ਉਹਦੇ ਵਿੱਚ ਕੋਈ ਲਾਗਾ ਦੇਗਾ ਹੈਗਾ ਕਿੰਨਾ ਤੁਹਾਡੀ ਪਤਨੀ ਦਾ ਪਹਿਲਾਂ?
ਹਾਂਜੀ। ਨਹੀਂ ਜੀ, ਉਹਦਾ ਕੋਈ ਲਾਗਾ ਦਾਗਾ ਨਹੀਂ।
ਠੀਕ ਹੈ। ਨਾਲੇ ਦਾਅਵਾ ਕਰਦੀ ਹੈ ਕਿ ਉਹ ਸ਼ੁਭਕਰਨ ਦੀ ਮਾਂ ਹੈ ਤੇ ਸ਼ੁਭਕਰਨ ਨਾਲ ਉਹਦੀ ਗੱਲ ਵੀ ਹੋਈ ਹੈ ਅੰਦੋਲਨ 'ਚ ਜਾਣ ਤੋਂ ਪਹਿਲਾਂ, 2 ਦਿਨ ਪਹਿਲਾਂ ਵੀ, ਮੌਤ ਹੋਣ ਤੋਂ ਪਹਿਲਾਂ ਉਹਨੇ ਫੋਨ ਕਰਿਆ ਸ਼ੁਭਕਰਨ ਨੇ ਕਿ ਅਸੀਂ ਅੰਦੋਲਨ ਵਿੱਚ ਆ। ਕੀ ਕਹਿਣਾ ਚਾਹੋਗੇ ਤੁਸੀਂ?
ਉਹ ਤਾਂ 17 ਸਾਲ ਹੋ ਗਏ ਜੀ ਉਹਦਾ ਤਲਾਕ ਹੋਏ ਨੂੰ, ਸਾਡੇ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ। ਭੋਰਾ ਭੋਰਾ ਬੱਚੇ ਛੱਡ ਕੇ ਗਈ ਵੀ ਆ ਉਹ। ਵਿਆਹ ਕਰਾਈ ਬੈਠੀ ਐ, ਜਵਾਕ ਜੰਮੀ ਬੈਠੀ ਐ।
ਜਿਸ ਤਰ੍ਹਾਂ ਉਹ ਰੱਖੀ ਜਾਂਦੇ ਨੇ ਮੰਗਾਂ,
ਅਸੀਂ ਤਾਂ ਇਹਨਾਂ ਦੇ ਨਾਲ ਹੀ ਆ ਜੀ ਜਥੇਬੰਦੀਆਂ ਦੇ, ਇਹ ਜੋ ਕੁਛ ਕਰਨਗੇ ਇਹੀ ਕਰਨਗੇ। ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ, ਕੁਛ ਕਹੀ ਜਾਂਦੀ ਆ ਉਹ।
ਕਿਉਂਕਿ ਉਹ ਪੈਸੇ ਦੀ ਮੰਗ ਕਰ, ਪੈਸੇ ਦੀ ਤਾਂ ਕਰਕੇ ਅਕਾਊਂਟ ਜਾਰੀ ਕਰਤਾ, ਖਾਤਾ ਦੇ ਰਿਹਾ ਫੋਟੋ।
ਹਾਂ, ਉਹ ਤਾਂ ਜੀ ਬਹੁਤ ਕੁਛ ਕਹੂਗੀ ਹੁਣ। ਹਾਂ, ਉਹ ਤਾਂ ਬਹੁਤ ਕੁਛ ਕਰੂਗੀ ਜੀ।
ਪਰਿਵਾਰ ਵਾਲਿਆਂ ਤੇ ਵੀ ਉਹਨੇ ਆਰੋਪ ਲਗਾਏ ਨੇ ਕਿ ਵੀ ਉਹਨਾਂ ਨੇ ਅਕਾਊਂਟ ਜਾਰੀ ਕਰਤੇ ਪੈਸੇ ਲੈਣ ਦੇ ਮਾਰੇ ਨੇ, ਕਿਹਾ ਵੀ ਮਿੱਟੀ ਨਾ ਖਰਾਬ ਕਰੀ ਜਾਵੇ, ਇਹ ਕਹਿਣਾ।
ਹੁਣ ਤੁਸੀਂ ਕੀ ਕਹਿਣਾ ਚਾਹੋਗੇ ਸਾਫ਼ ਤੌਰ 'ਤੇ ਸਰਕਾਰ ਨੂੰ?
ਅਸੀਂ ਤਾਂ ਜੀ ਇਹਨਾਂ ਦੇ ਮਗਰਾਂਗੇ ਜਥੇਬੰਦੀ ਦੇ, ਜਿਵੇਂ ਕਰਨਗੇ ਉਵੇਂ ਉਵੇਂ ਹੋਊਗਾ। ਜਿਵੇਂ ਜਦੋਂ ਇਹ ਸ਼ਸ਼ਕਾਰ ਨੂੰ ਕਹਿਣਗੇ ਉਦੋਂ ਹੀ ਸ਼ਸ਼ਕਾਰ ਹੋਊਗਾ।
ਤੇ ਉਸ ਨੂੰ ਕੀ ਕਹਿਣਾ ਚਾਹੋਗੇ ਜੋ ਸ਼ੁਭਕਰਨ ਦੀ ਮਾਂ ਬਣ ਕੇ ਉੱਥੇ ਅੱਜ ਪਹੁੰਚੇ ਉੱਥੇ ਪਟਿਆਲੇ?
ਉਹਨੂੰ ਅਸੀਂ ਕਹੀਏ ਮਾਂ ਬਣੀ ਨਹੀਂ, ਮਾਂ ਬਣੀ ਨਹੀਂ। ਜਦੋਂ ਹੁਣ ਉਹਨੇ ਤਲਾਕ ਉਹਦੇ ਨਾਲ ਹੋਇਆ ਵਾ, 17 ਸਾਲ ਹੋ ਗਏ, ਤੇ ਬਾਕੀ ਉਹਦੇ ਉਹਨੂੰ ਦਿਸੇ ਨਹੀਂ ਇਹ ਬੱਚੇ ਭੋਰਾ ਭੋਰਾ। ਆਹ ਤਾਂ ਕੁੜੀ ਰੁੜੀ ਫਿਰਦੀ ਸੀ, ਸਾਲ ਦੀ ਸੀ, ਮੁੰਡਾ 2 ਸਾਲ ਦਾ ਸੀ, ਉਹਦੇ ਉਹ ਕਿੱਧਰ।
ਦੱਸਣ ਮੁਤਾਬਕ 2007 'ਚ ਉਹਨਾਂ ਦਾ ਤਲਾਕ ਹੋਇਆ ਜੀ, ਜਿਹਦਾ ਸਮਾਂ ਬਣਦਾ 17 ਸਾਲ, ਤੇ ਉਹ ਲੜਕਾ ਜਿਹੜਾ ਸ਼ੁਭਕਰਨ ਸਿੰਘ ਹੈ ਉਹਦੀ ਉਮਰ 21 ਕੁ ਸਾਲ ਬਣਦੀ ਹੈ, ਯਾਨੀ ਕਿ ਉਹ ਬੱਚਾ ਵੀ 2-3 ਸਾਲ ਦਾ ਸੀ ਉਦੋਂ, 3 ਕੁ ਸਾਲ ਦਾ। ਸੋ ਇਸ ਕਰਕੇ ਵੀ ਕੋਰਟ ਦੇ ਵਿੱਚ ਤਲਾਕ ਹੋਇਆ ਪਰਿਵਾਰ ਦੇ ਦੱਸਣ ਮੁਤਾਬਕ। ਵੀ ਅਸੀਂ ਤਾਂ ਜਦੋਂ ਦੇ ਇੱਥੇ ਪਿੰਡ 'ਚ ਆਉਂਦੇ ਜਾਂਦੇ ਕਦੇ ਉਹਨੂੰ 17 ਸਾਲ ਤੋਂ ਉਹਨਾਂ ਨੂੰ ਇੱਥੇ ਦੇਖਿਆ ਨਹੀਂ। ਬੱਚੇ ਦਾਦੀ ਨੇ ਪਾਲੇ ਆ ਜੀ, ਜਾਂ ਉਹਨਾਂ ਦੇ ਫਾਦਰ ਨੇ ਪਾਲੇ ਆ ਜੀ, ਜਾਂ ਉਹਨਾਂ ਦੇ ਚਾਚੇ ਨੇ ਪਾਲੇ ਆ ਜੀ।
ਜਿਹੜੇ ਬੱਚੇ ਤਲਾਕ ਹੋਏ ਕਿਸੇ ਟਾਈਮ
ਨਹੀਂ, ਕਦੇ ਨਹੀਂ ਲੈ ਕੇ ਗਏ, ਅਸੀਂ ਕਦੇ ਦੇਖਿਆ ਨਹੀਂ ਮੁੜ ਕੇ ਉਹਦਾ ਮੂੰਹ ਨਹੀਂ ਦੇਖਿਆ ਪਿੰਡ 'ਚ ਕਦੇ ਜੀ।
ਇਸ ਪਰਿਵਾਰ 'ਚ ਕਦੇ ਨਹੀਂ ਆਈ ਉਹ?
ਨਹੀਂ, ਅਸੀਂ ਪਿੰਡ ਦੇ ਕਿਸੇ ਨੇ ਵੀ ਨਹੀਂ ਦੇਖਿਆ, ਕੋਈ ਵੀ ਨਹੀਂ ਕਹੇਗਾ ਤੁਹਾਨੂੰ ਜੀ।
ਫਿਰ ਕੀ ਲੱਗਦਾ ਹੈ ਤੁਹਾਨੂੰ ਵੀ
ਨਹੀਂ, ਅਸਲ ਵਿੱਚ ਦਾਦੀ ਦੀ ਜੀ, ਉਹਦੇ ਫਾਦਰ ਦੀ, ਉਹਨਾਂ ਦੇ ਚਾਚਾ ਜੀ ਦੀ ਮੰਨੀ ਜਾਣੀ ਚਾਹੀਦੀ ਹੈ ਜੀ। ਇਹਨਾਂ ਦੀ ਇਹ ਵਾਰਸ ਨੇ ਅਸਲ ਵਿੱਚ ਜੀ, ਪਿੰਡ ਨਾਲ ਖੜਿਆ ਇਹਨਾਂ ਦੇ ਜੀ।
ਪਰਿਵਾਰ ਨਾਲ ਕੀ ਸੰਬੰਧ ਹੈ?
ਮੇਰਾ ਨਾਮ ਗੁਰਵਿੰਦਰ ਸਿੰਘ ਬੱਲੋ ਜੀ, ਮੈਂ ਕਿਸਾਨ ਜਥੇਬੰਦੀ ਦਾ ਆਗੂ ਵੀ ਹਾਂ। ਕਿਸਾਨ ਜਥੇਬੰਦੀ ਦੇ ਆਗੂ ਹੋਣ ਤੋਂ ਨਾ ਤੋਂ ਪਹਿਲਾਂ ਅਸੀਂ ਪਿੰਡ ਪੱਧਰ ਤੇ ਨਾਲ ਖੜ੍ਹੇ ਹਾਂ ਅਤੇ ਇਸ ਕਰਕੇ ਅਸੀਂ ਪਿੰਡ ਇਹਨਾਂ ਦਾ ਜਿਹੜਾ ਦੁੱਖ ਆ ਉਹ ਬਣਾਉਣ ਵਾਸਤੇ ਡੇਲੀ ਇੱਥੇ ਹੀ ਹੁੰਦੇ ਹਾਂ ਹਰ ਰੋਜ਼। ਦੇਖੋ, ਦਾਅਵਾ ਕਰੀ ਜਾਵੇ ਉਹ ਤਾਂ ਕੋਈ ਵੀ ਕਰੀ ਜਾਵੇ, ਹੁਣ ਲਾਲਚ ਹਰੇਕ ਦੇ ਮਨ 'ਚ ਹੋਇਆ ਪਿਆ ਬਾਈ। ਇੱਥੇ ਅਸੀਂ ਤਾਂ ਦੇਖਿਆ ਨਹੀਂ ਵੀ ਇਹਦੀ ਮਾਤਾ ਗਈ ਨਿੱਕੇ ਨਿੱਕੇ ਹੁੰਦਿਆਂ ਨੂੰ ਛੱਡ ਗਈ ਸੀ। ਇਹਦਾ ਪਾਲਣ ਪੋਸ਼ਣ ਆ ਜਿਹੜਾ ਇਹਨਾਂ ਦੀ ਦਾਦੀ ਤੇ ਇਹਨਾਂ ਦੇ ਚਾਚਾ ਜੀ ਨੇ, ਹੋਰ ਪਰਿਵਾਰ ਨੇ, ਇਹਨਾਂ ਦੇ ਫਾਦਰ ਸਾਹਿਬ ਨੇ ਬਹੁਤ ਔਖਾ ਨਾਲ ਜਿਹੜਾ ਕੀਤਾ ਗਾ। ਅਸੀਂ ਇਹ ਕਹਿ ਸਕਦੇ ਹਾਂ ਵੀ ਇਹ ਧੰਨ ਦੇ ਤਕੜੇ ਆ ਜਿਨ੍ਹਾਂ ਨੇ ਇਹਨਾਂ ਦਾ ਪਾਲਣ ਪੋਸ਼ਣ ਕੀਤਾ। ਔਖੇ ਟਾਈਮ 'ਚ ਛੱਡ ਕੇ ਬਾਗੀ ਇਹਨਾਂ ਨੂੰ। ਜਦੋਂ ਅੱਜ ਉਹਦੇ ਮਨ 'ਚ ਲਾਲਚ ਜਾਗ ਗਿਆ ਤਾਂ ਉਹ ਕਹਿੰਦੀ ਹੈਗੀ ਵੀ ਹਾਂ ਮੈਂ ਇਹ ਮੇਰੇ ਬੱਚੇ ਆ। ਉਦੋਂ ਦੇ ਉਹਨੂੰ ਆਪਣੇ ਬੱਚੇ ਦਿਸੇ ਨਹੀਂ ਹੈਗੇ।
ਉਹ ਇੱਕ ਤੁਹਾਨੂੰ ਦੱਸਦੇ ਵੀ ਇਹ ਪ੍ਰਸ਼ਾਸਨ ਦੀ, ਜਿਹੜਾ ਇੱਥੋਂ ਦਾ ਪ੍ਰਸ਼ਾਸਨ ਤੇ ਸਰਕਾਰ ਪੱਬਾਂ ਭਾਰ ਹੋਈ ਫਿਰਦੀ ਹੈ ਨਾ ਉਹਦਾ ਸੰਸਕਾਰ ਕਰਵਾਉਣ ਨੂੰ, ਅਸੀਂ ਇਹ ਮੰਨਦੇ ਹਾਂ ਵੀ ਇਹ ਧਿਰ ਵੀ ਉਹਨਾਂ ਦੀ ਖੜੀ ਕੀਤੀ ਹੋਈ ਹੈ। ਤੁਹਾਡੇ ਚੈਨਲ ਦੇ ਜ਼ਰੀਏ ਅਸੀਂ ਪ੍ਰਸ਼ਾਸਨ ਨੂੰ ਵੀ ਤਾਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਇਹੋ ਜਿਹੀਆਂ ਗੱਲਾਂ ਤੋਂ, ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ, ਨਹੀਂ ਲੋਕਾਂ ਦੇ ਉਹਨਾਂ ਨੂੰ ਭਾਰੀ ਰੋਹ ਦਾ ਸਾਹਮਣਾ ਕਰਨਾ ਪਊ। ਕਿਉਂਕਿ ਇੱਕ ਪਾਸੇ ਸਾਡੇ ਜਵਾਨ ਪਿੰਡ ਦੇ ਪੁੱਤ ਦੀ ਲਾਸ਼ ਪਈ ਹੈ, ਜਿਹੜੀ ਇਸ ਸਰਕਾਰ ਦੀਆਂ ਗੰਦੀਆਂ ਨੀਤੀਆਂ ਕਰਕੇ ਕੇਂਦਰ ਦੀ ਗੋਲੀ ਦਾ ਸ਼ਿਕਾਰ ਹੋਇਆਗਾ ਸਾਡਾ ਨੌਜਵਾਨ, ਉਹਦੀ ਹਲੇ ਡੈੱਡ ਬੋਡੀ ਪਈ ਆ, ਉਹ ਰਜਿੰਦਰਾ ਹਸਪਤਾਲ ਦੇ ਵਿੱਚ ਰੁਲ ਰਹੀ ਆ। ਉਹਦਾ ਸੰਸਕਾਰ ਕਰ, ਉਹਦਾ ਸਾਨੂੰ ਇਨਸਾਫ ਦੇਣ ਦੀ ਬਜਾਏ ਇਹ ਸਾਰੀਆਂ ਇਹੋ ਜਿਹੀਆਂ ਧਿਰਾਂ ਖੜੀਆਂ ਕਰਦੇ ਆ। ਪ੍ਰਸ਼ਾਸਨ ਦਾ ਕੰਮ ਹੁੰਦਾ ਪੈਂਤਰਾ ਖੇਡਣਾ, ਇਹ ਹੁਣ ਸਾਰੇ ਪੈਂਤੜੇ ਇਹਨਾਂ ਨੇ ਖੇਡ ਕੇ ਦੇਖ ਲਏ। ਇਹਨਾਂ ਕੋਲੇ ਆਖਰੀ ਹਥਿਆਰ ਬਚਿਆ ਸੀਗਾ, ਉਸ ਹਥਿਆਰ ਨੂੰ ਵੀ ਇਹਨਾਂ ਨੇ ਸਾਡੇ ਸਾਹਮਣੇ ਕੱਢ ਲਿਆ। ਅਸੀਂ ਫੇਰ ਤੁਹਾਡੇ ਚੇਤਾਵਨੀ ਦੇਣਾ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਰਾਹੀਂ ਵੀ ਪ੍ਰਸ਼ਾਸਨ ਆਪਦੀਆਂ ਹਰਕਤਾਂ ਤੋਂ ਇਹਨਾਂ ਤੋਂ ਬਾਜ਼ ਆ ਜੇ, ਨਹੀਂ ਲੋਕਾਂ ਦੇ ਇਹਨਾਂ ਨੂੰ ਭਾਰੀ ਰੋਹ ਦਾ ਸਾਹਮਣਾ ਕਰਨਾ ਪਊ। ਇੱਥੋਂ ਦਾ ਪ੍ਰਸ਼ਾਸਨ ਆ ਜਿਹੜਾ ਤੇ ਸਰਕਾਰ ਆ, ਇਹ ਪੱਬਾਂ ਭਾਰ ਹੋਈ ਫਿਰਦੀ ਆ ਸੰਸਕਾਰ ਕਰਵਾਉਣ ਨੂੰ। ਸੰਸਕਾਰ ਇਹਦਾ ਉਦੋਂ ਤੱਕ ਨਹੀਂ ਹੁੰਦਾ ਜਦੋਂ ਤੱਕ ਉੱਥੇ ਬੈਠੀਆਂ ਲੜ ਰਹੀਆਂ ਜਥੇਬੰਦੀਆਂ ਗੀਆਂ, ਉਹ ਇਨਸਾਫ ਉਹਨਾਂ ਨੂੰ ਮਿਲਦਾ ਨਹੀਂ ਹੈਗਾ। ਤੇ ਉੱਥੇ ਲੱਗੇ ਮੋਰਚੇ ਦਾ ਵੀ ਸਵਾਲ ਆ, ਕਿਉਂਕਿ ਸ਼ੁਭਕਰਨ ਦੇ ਨਾਲ ਜੁੜਿਆ ਹੋਇਆ ਉੱਥੋਂ ਦਾ ਮੋਰਚਾ ਵੀ ਹੈ, ਉੱਥੋਂ ਦੇ ਆਗੂਆਂ ਨੇ ਸਾਰਾ ਕੁਝ ਦੇਖਣਾਗਾ, ਉਸ ਹਿਸਾਬ ਨਾਲ ਉਹ ਹੈਂਡਲ ਕਰ ਰਹੇ ਆ। ਇਸ ਕਰਕੇ ਸਰਕਾਰ ਇਹ ਗੱਲ ਭੁੱਲ ਜੇ ਵੀ ਉਹਨੂੰ ਬਿਨਾਂ ਇਨਸਾਫ ਦਿੱਤੇ ਹੋਏ ਉਹਦੇ ਤੇ ਪਰਚਾ ਦਰਜ ਕਰੇ, ਜਿਹੜੇ ਜਿਹੜੇ ਉੱਥੇ ਦੋਸ਼ੀ ਆ ਉਹਨਾਂ ਦੇ ਪਰਚਾ ਦਰਜ ਕਰੇ ਤੋਂ ਬਿਨਾਂ ਇਹ ਮਸਲਾ ਜਿਹੜਾ ਨਹੀਂ ਨਿਬੜਨਾ। ਅਸੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆ ਜਾਓ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਦੋਸ਼ੀਆਂ ਦੇ ਖਿਲਾਫ ਕਰੋ।
ਠੀਕ ਹੈ ਬਾਈ ਜੀ।
ਗੁਰਮੀਤ ਸਿੰਘ ਜੀ।
ਬਾਈ ਜੀ, ਕੀ ਨਾਂ? ਗੁਰਮੀਤ ਸਿੰਘ ਜੀ, ਤੁਹਾਡੇ ਪਰਿਵਾਰ ਦੇ ਵਿੱਚ ਇੱਕ ਮਹਿਲਾ ਹੋਰ ਆਈ ਹੈਗੀ, ਉਹ ਕਹਿ ਰਹੀ ਹੈ ਕਿ ਮੈਂ ਸ਼ੁਭਕਰਨ ਦੀ ਮਾਂ ਮੈਂ, ਮਤਲਬ ਕਿ ਮੇਰਾ ਤਲਾਕ ਹੋਇਆ ਹੋਇਆ ਪਹਿਲਾਂ 13 ਸਾਲ ਪਹਿਲਾਂ ਦੱਸ ਰਹੀ ਹੈ। ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਪਹਿਲੇ ਵਾਰ 13 ਸਾਲ ਦਾ ਝੂਠ ਮਾਰਦੇ, ਤਲਾਕ ਘੱਟੋ ਘੱਟ 16 17 ਸਾਲ ਹੋ ਗਏ ਹੋਏ ਨੂੰ ਤਲਾਕ। ਮੇਰੀ 60 ਸਾਲ ਦੀ ਉਮਰ ਹੋ ਗਈ, ਇੱਥੇ ਹੀ ਰਹਿਣਾ ਇਸੇ ਘਰਾਂ 'ਚ ਹੀ, ਇਕੱਠੇ ਆਂਗੇ, ਸਕੇ ਆਂ। ਅਤੇ ਮਤਲਬ ਛੋਟੇ ਛੋਟੇ ਸੀ, ਰੁੜ ਕੁੜ ਕੇ ਦਾਦੀ ਨੇ ਅਤੇ ਚਾਚੇ ਨੇ ਪਾਲੇ ਨੇ, ਅਤੇ ਉਦੋਂ ਛੱਡ ਕੇ ਇਹਨਾਂ ਨੂੰ ਹੋਰ ਵਿਆਹ ਕਰਵਾ ਲਿਆ ਉਹਨੇ। ਹੋਰ ਵਿਆਹ ਕਰਵਾ ਕੇ ਬੱਚੇ ਵੀ ਉਹਦੇ ਜੰਮੇ ਹੋਏ। ਮਤਲਬ ਇਹ ਤਾਂ ਹੁਣ ਪ੍ਰਸ਼ਾਸਨ ਇਹ ਰਣਨੀਤੀਆਂ ਘੜਦਾ ਗਾ ਅਤੇ ਸਭ ਰੋਟੀਆਂ ਸੇਕਦੇ ਆ। ਹੁਣ ਉਹ ਜਾਣ ਕੇ ਇਹ ਛਿੰਝ ਖੜ੍ਹੀ ਕਰਦੀ ਹੈ ਅਤੇ ਮਤਲਬ ਇਹਦਾ ਕੋਈ ਵਿੱਚ ਰੋਲ ਨਹੀਂ ਗੀ। ਉਹ ਤਾਂ ਮਤਲਬ ਵਿਆਹ ਕਰਾ ਕੇ ਵੀ ਮਤਲਬ ਇਹ ਇਹਨਾਂ 'ਤੇ ਬੱਚਿਆਂ ਦਾ ਕੁਛ ਵੀ ਬਣ ਨਾ ਜਾਵੇ, ਇਹ ਸਭ ਕੁਛ ਜਾਣ ਬੁੱਝ ਕੇ ਹੋ ਰਿਹਾ, ਕਰਾ ਰਿਹਾ ਪ੍ਰਸ਼ਾਸਨ।
ਠੀਕ ਹੈ।
ਅਤੇ ਮਤਲਬ ਮੇਰੇ ਹੁੰਦੇ ਤੋਂ ਉਹ ਤਲਾਕ ਹੋਇਆ। ਮੇਰੀ 60 ਸਾਲ ਦੀ ਉਮਰ ਹੋ ਗਈ, ਮੈਂ ਇਸ ਦੇ ਚੰਗੀ ਤਰ੍ਹਾਂ ਜਾਣੂ ਹਾਂ। ਤਲਾਕ ਹੋ ਗਏ ਨੇ, ਉਹ ਵਿਆਹ ਕਰਵਾਇਆ, ਬੱਚੇ ਰੁਲ ਖੁਲ ਕੇ ਮਸਾਂ ਪਾਲੇ ਨੇ ਦਾਦੀ ਨੇ ਅਤੇ ਚਾਚੇ ਨੇ।